ਮਾਨਯੋਗ ਵਾਈਸ ਚਾਂਸਲਰ ਸਾਹਿਬ ਨੂੰ ਮੈਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਹੀ ਸੰਬੋਧਨ ਕਰ ਦਿੰਦਾ। ਵਿਦਵਾਨ ਦੋਸਤੋ ਤੇ ਪਿਆਰੇ ਵਿਦਿਆਰਥੀਓ, ਥੋੜਾ ਰਿਲੈਕਸ ਹੋ ਕੇ ਹੁਣ ਸੌਖੀਆਂ ਜਿਹੀ ਗੱਲਾਂ ਮੇਰੇ ਕੋਲੋਂ ਸੁਣ ਲਓ। ਪਹਿਲੀ ਮੈਂ ਬੇਨਤੀ ਇਹ ਕਰਨੀ ਹੈ ਕਿ ਜਿਹੜਾ ਅੱਜ ਦਾ ਸੈਮੀਨਾਰ ਹੈ, ਮੇਰੀ ਨਜ਼ਰ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਕਿਉਂ? ਮੈਂ ਐਸ ਐਨ ਦਾਸ ਗੁਪਤਾ ਦੀ ਹਿਸਟਰੀ ਆਫ ਇੰਡੀਅਨ ਫਿਲਾਸਫੀ ਪੜ੍ਹੀ, ਰਾਧਾ ਕ੍ਰਿਸ਼ਨਨ ਦੀ history of philosophy Indian philosophy ਪੜ੍ਹੀ, ਭਾਰਤ ਦੀ ਭਾਰਤੀ ਦਰਸ਼ਨ ਦੇ ਬਾਰੇ ਜਿੰਨੀਆਂ ਵੀ ਕਿਤਾਬਾਂ ਮੈਂ ਪੜ੍ਹੀਆਂ ਨੇ, ਉਹਨਾਂ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਦਾਰਸ਼ਨਿਕ ਪਰੰਪਰਾਵਾਂ ਨੇ ਉਹਨਾਂ ਦਾ ਜ਼ਿਕਰ ਹੈ। ਸਿੱਖ ਦਰਸ਼ਨ ਦਾ, ਗੁਰੂ ਨਾਨਕ ਦਰਸ਼ਨ ਦਾ ਤਾਂ ਨਹੀਂ ਹੋਣਾ, ਸਿੱਖ ਦਰਸ਼ਨ ਦਾ ਵੀ ਉਹਦੇ 'ਚ ਕੋਈ ਜ਼ਿਕਰ ਨਹੀਂ ਹੈਗਾ। ਮੈਂ ਸਮਝਦਾ ਕਿ ਇਹਦੇ ਕਸੂਰਵਾਰ ਸ਼ਾਇਦ ਕਿਸੇ ਹੱਦ ਤੱਕ ਅਸੀਂ ਖੁਦ ਵੀ ਹਾਂ, ਕਿ ਅਸੀਂ ਆਪਣੀ ਦਾਰਸ਼ਨਿਕ ਪਰੰਪਰਾ ਨੂੰ ਉਹਨਾਂ ਖੂਬਸੂਰਤੀ ਦੇ ਨਾਲ, ਉਹਨਾਂ ਸਫਾਈ ਦੇ ਨਾਲ ਅਸੀਂ ਸ਼ਾਇਦ ਪ੍ਰੋਜੈਕਟ ਹੀ ਨਹੀਂ ਕਰ ਸਕੇ, ਤਾਂ ਕਿ ਅਸੀਂ ਜਿਹੜੀ ਸਾਡੀ ਇਸ ਧਰਤੀ ਦੀ ਇੱਕ ਬਹੁਤ ਵੱਡੀ ਸਭਿਅਤਾ, ਜਿਹੜੀ ਜਿਹਨੂੰ ਅਸੀਂ ਇੰਡਿਕ ਸਿਵਲਾਈਜੇਸ਼ਨ ਕਹਿੰਦੇ ਹਾਂ, ਉਹਦੇ ਵਿੱਚ ਆਪਣੀ ਬਣਦੀ ਥਾਂ ਬਣਾ ਸਕੀਏ। ਇਹ ਜਿਹੜਾ ਸੈਮੀਨਾਰ ਹੈ, ਇਹਦਾ ਮੁੱਖ ਵਿਸ਼ਾ ਹੀ ਇਹ ਰੱਖਿਆ ਗਿਆ ਕਿ ਭਾਰਤੀ ਦਰਸ਼ਨ ਨੂੰ ਗੁਰੂ ਨਾਨਕ ਦੇਵ ਜੀ ਦਾ ਕੀ ਯੋਗਦਾਨ ਹੈ। ਮੈਂ ਸ਼ਾਇਦ ਇਸ ਵਿਸ਼ੇ ਦਾ ਬਹੁਤਾ ਅਧਿਕਾਰੀ ਨਹੀਂ। ਕਾਰਨ ਇਹ ਹੈ ਕਿ ਮੈਂ ਪੰਜਾਹ ਸਾਲ ਪੰਜਾਬੀ ਪੜ੍ਹਾਉਂਦਾ ਰਿਹਾ, ਪੰਜਾਬੀ ਸਾਹਿਤ, ਸੱਭਿਆਚਾਰ, ਭਾਸ਼ਾ। ਦਰਸ਼ਨ ਸ਼ਾਸਤਰ ਦਾ ਮੈਂ ਵਿਦਿਆਰਥੀ ਜ਼ਰੂਰ ਰਿਹਾ। ਦੋ ਕੁ ਸਾਲ ਮੈਂ ਇਹਦੀ ਪੜ੍ਹਾਈ ਵੀ ਕੀਤੀ ਸੀ, ਇਮਤਿਹਾਨ ਤੋਂ ਡਰ ਗਿਆ ਸੀ, ਇਮਤਿਹਾਨ ਪਾਸ ਨਹੀਂ ਕੀਤਾ। ਪਰ ਮੈਨੂੰ ਇਹ ਲੱਗਿਆ ਕਿ ਅੱਜ ਦੀ ਦੁਨੀਆ ਦੇ ਵਿੱਚ ਜਿਹੜਾ ਕ੍ਰਾਈਸਿਸ ਹੈ, ਉਹ ਦੂਹਰਾ ਕ੍ਰਾਈਸਿਸ ਹੈ ਜਿਹੜਾ ਸਾਰੀ ਮਾਨਵ ਜਾਤੀ ਨੂੰ ਦਰਪੇਸ਼ ਹੈ। ਉਹ ਕ੍ਰਾਈਸਿਸ ਇੱਕ ਪਾਸੇ ਤਾਂ ਹੈ ਮੰਡੀ, ਮੀਡੀਆ ਤੇ ਮੁਨਾਫੇ ਦੇ ਨਾਲ ਜਿਹੜਾ ਉਸਰਿਆ ਹੋਇਆ ਨਿਜ਼ਾਮ ਹੈ, ਉਹ ਆਰਥਿਕਤਾ ਦੀ ਸਰਦਾਰੀ ਦੇ ਨਾਲ ਸਾਨੂੰ ਜ਼ਿੰਦਗੀ ਜਿਉਣ ਦੀ ਕਲਾ ਭੁਲਾ ਰਿਹਾ ਹੈ। ਦੂਸਰੀ ਜਿਹੜੀ ਕ੍ਰਾਈਸਿਸ ਦੀ ਘੜੀ ਹੈ, ਉਹ ਰਾਜਨੀਤੀ ਨੇ ਖੜੀ ਕੀਤੀ ਹੋਈ ਹੈ, ਗਲੋਬਲ ਪੋਲਿਟਿਕਸ ਨੇ ਖੜੀ ਕੀਤੀ ਹੋਈ ਹੈ, ਜਿਹਦੇ ਵਿੱਚ ਅੱਜ ਜਿਹੜਾ ਸਾਰਾ ਸੰਸਾਰ ਜਿਹੜਾ ਉਹ ਸਿਵਲਾਈਜੇਸ਼ਨਲ ਕਲੈਸ਼ ਦੇ ਕੰਢੇ ਖਲੋਤਾ ਹੋਇਆ। ਬੜੀ ਅਜੀਬ ਗੱਲ ਹੈ ਕਿ ਜਿਹੜੀਆਂ ਸਭਿਅਤਾਵਾਂ ਨੇ, ਜਿਹੜੀਆਂ ਮਨੁੱਖ ਨੂੰ ਮਨੁੱਖ ਬਣਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾਉਂਦੀਆਂ ਨੇ, ਉਹਨਾਂ ਨੂੰ ਇੱਕ ਦੂਸਰੇ ਦੇ ਨਾਲ ਕਲੈਸ਼ ਦੇ ਵਿੱਚ ਠਹਿਰਾ ਦਿੱਤਾ ਗਿਆ। ਆਪਣੇ ਆਪ ਕੋਈ ਸਭਿਅਤਾ, ਕੋਈ ਸੱਭਿਆਚਾਰ ਕਲੈਸ਼ ਦੀ ਸਥਿਤੀ ਤੇ ਨਹੀਂ ਆਉਂਦੀ। ਇਹ ਕਲੈਸ਼ ਤੇ ਕਲੇਸ਼ ਜਿਹੜਾ ਹੈ, ਇਹ ਸੱਤਾ ਦੀ, ਸਿਆਸਤ ਦੀ ਖੇਡ ਹੁੰਦੀ ਹੈ ਔਰ ਇਸ ਖੇਡ ਤੋਂ ਬਚਣ ਦੇ ਵਾਸਤੇ ਗਿਆਨ ਜ਼ਰੂਰੀ ਹੈ। ਭਗਵਦ ਗੀਤਾ ਦੇ ਵਿੱਚ ਭਗਵਾਨ ਕ੍ਰਿਸ਼ਨ ਨੇ ਇੱਕ ਗੱਲ ਬਹੁਤ ਹੀ ਖੂਬਸੂਰਤ ਕਹੀ ਹੈ ਕਿ the knowledge is a great purifier. ਸਾਡੇ ਗ੍ਰੰਥਾਂ ਦੇ ਵਿੱਚ ਵੀ ਗਿਆਨ ਦੀ ਮਹਿਮਾ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋੜ ਆਨੰਦ। ਇਹ ਮੈਨੂੰ ਲੱਗਦਾ ਹੈ ਕਿ ਅੱਜ ਇਸ ਕ੍ਰਾਈਸਿਸ ਦਾ ਪ੍ਰਤੀ ਉੱਤਰ ਜਿਹੜਾ ਹੈ, ਉਹ ਸਾਨੂੰ ਧਰਮ ਤੇ ਦਰਸ਼ਨ, ਇਹਨਾਂ ਦੋਨਾਂ ਦੀ ਕੰਟੈਕਸਚੁਅਲ ਸਟੱਡੀ ਦੇ ਨਾਲ ਮਿਲੇਗਾ। ਕੰਟੈਕਸਚੁਅਲ ਸਟੱਡੀ ਮੈਂ ਕਹਿ ਰਿਹਾ ਕਿਉਂਕਿ ਬੰਦੇ ਨੇ ਇਸ ਧਰਤੀ ਦੇ ਉੱਪਰ ਦੋ ਮਹਾ ਗਿਆਨ ਦੇ ਦੋ ਮਹਾ ਪ੍ਰਬੰਧ ਰਚੇ ਨੇ। ਇੱਕ ਪਾਸੇ ਵਿਗਿਆਨ ਤੇ ਟੈਕਨੋਲੋਜੀ ਹੈ ਤੇ ਦੂਸਰੇ ਪਾਸੇ ਧਰਮ ਤੇ ਦਰਸ਼ਨ ਹੈ। ਇਹਨਾਂ ਦੋਨਾਂ ਦੀ ਆਪੋ ਆਪਣੀ ਸ਼ਕਤੀ ਹੈ, ਆਪੋ ਆਪਣੀ ਇਹਨਾਂ ਦੀ ਭੂਮਿਕਾ ਹੈ। ਵਿਗਿਆਨ ਤੇ ਟੈਕਨੋਲੋਜੀ, ਅੱਜ ਵਿਗਿਆਨ ਤੇ ਟੈਕਨੋਲੋਜੀ ਦਾ ਯੁੱਗ ਹੈ, ਕੱਲ੍ਹ ਨਹੀਂ ਸੀ। ਜਿਹੜਾ ਮੱਧਕਾਲ ਤੋਂ ਪਹਿਲਾਂ ਬੰਦੇ ਦੀ ਜ਼ਿੰਦਗੀ ਨੂੰ ਦਿਸ਼ਾ ਦਿਖਾਉਣ ਦੇ ਲਈ, ਗਾਈਡ ਕਰਨ ਦੇ ਲਈ ਧਰਮ ਤੇ ਦਰਸ਼ਨ ਹੀ ਸਨ ਸਾਰੀ ਦੁਨੀਆ ਦੇ ਵਿੱਚ। ਜਦੋਂ ਆਧੁਨਿਕ ਕਾਲ ਆਉਂਦਾ ਹੈ, ਆਧੁਨਿਕ ਕਾਲ ਦੇ ਵਿੱਚ ਵਿਗਿਆਨ ਤੇ ਟੈਕਨੋਲੋਜੀ ਦਾ ਜਿਹੜਾ ਉਭਾਰ ਹੈ, ਉਹਨੇ ਬੰਦੇ ਦੀ ਸੋਚ ਨੂੰ ਐਸਾ ਮੋੜਾ ਦਿੱਤਾ, ਬੰਦਾ ਬਹੁਤ ਹੱਕੀ ਤੌਰ ਤੇ, ਇਹ ਨਹੀਂ ਕਿ ਉਹ ਗਲਤੀ ਉਹਨੇ ਕੀਤੀ, ਕਿਉਂਕਿ ਵਿਗਿਆਨ ਤੇ ਟੈਕਨੋਲੋਜੀ ਤੇ ਕੋਲ ਤਾਂ ਇੱਕ ਬਹੁਤ ਵੱਡੀ ਸ਼ਕਤੀ ਹੈ, ਪਰ ਇਹ ਬਲਾਈਂਡ ਹੈ। ਇਸ ਨੂੰ ਤੁਸੀਂ ਵਰਤ ਵੀ ਸਕਦੇ ਹੋ, ਇਹਦੀ ਦੁਰਵਰਤੋਂ ਵੀ ਕਰ ਸਕਦੇ ਹੋ। ਇਹਦੇ ਭਾਵੇਂ ਐਟਮ ਬੰਬ ਬਣਾ ਲਓ ਤੇ ਭਾਵੇਂ ਐਟੋਮਿਕ ਰਿਐਕਟਰ ਬਣਾ ਲਓ। ਇਹ ਹੁਣ ਇਹ ਗੱਲ ਕੌਣ ਸਿਖਾਏਗਾ ਕਿ ਇਹਦੀ ਵਰਤੋਂ ਕਿਵੇਂ ਕਰਨੀ ਹੈ? ਇਸ ਗੱਲ ਨੂੰ ਸਿਖਾਉਣ ਦਾ ਕੰਮ ਤਾਂ ਦਰਸ਼ਨ ਸ਼ਾਸਤਰ ਦਾ ਹੈ। ਉਹਨੂੰ ਅਸੀਂ ਮਾਰਜਨਲਾਈਜ਼ ਕਰ ਦਿੱਤਾ ਹੈ ਤੇ ਧਰਮ ਨੂੰ ਬੁੱਧੀਜੀਵੀਆਂ ਨੇ ਆਧੁਨਿਕ ਕਾਲ ਦੇ ਸ਼ੁਰੂਆਤ ਦੇ ਵਿੱਚ ਹੀ ਉਹਨਾਂ ਨੇ ਕਿਹਾ ਇਹ ਧਰਮ ਤਾਂ ਭਰਮ ਤੋਂ ਇਲਾਵਾ ਹੋਰ ਕੁਝ ਨਹੀਂ। ਜਿਹੜਾ ਉਹਨਾਂ ਨੇ ਐਨਲਾਈਟਨਮੈਂਟ ਪ੍ਰੋਜੈਕਟ ਕਿ ਬੰਦੇ ਨੂੰ ਅਸੀਂ ਗਿਆਨ ਦੇ ਤੌਰ ਤੇ ਜਾਗਰਿਤ ਕਰਨਾ, ਉਹ ਪ੍ਰੋਜੈਕਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਕਰਾਉਣਾ ਹੈ ਤੇ ਵਹਿਮਾਂ ਭਰਮਾਂ ਦੇ ਵਿੱਚ ਵਿੱਚ ਜਿਹੜੀਆਂ ਬਾਕੀ ਗੱਲਾਂ ਸੀ ਉਹਦੇ ਵਿੱਚ ਧਰਮ ਨੂੰ ਵੀ ਸ਼ਾਮਲ ਕਰ ਲਿਆ ਕਿ ਮਿੱਥ, ਮੈਟਾਫਿਜ਼ਿਕਸ, ਮਿਸਟੀਸਿਜ਼ਮ, ਰਿਲੀਜਨ, ਇਹ ਸਾਰੀਆਂ ਚੀਜ਼ਾਂ ਗੈਰ ਇੱਕ ਤਰ੍ਹਾਂ ਦੀਆਂ ਵਿਗਿਆਨਕ ਨੇ, ਇਹਨਾਂ ਦੇ ਕੋਲ ਤਰਕ ਹੀ ਨਹੀਂ ਹੈਗਾ, ਇਹ ਤਰਕ ਤੋਂ ਬਾਹਰੀਆਂ ਚੀਜ਼ਾਂ ਨੇ, ਇਸ ਕਰਕੇ ਤਿਆਗਣਯੋਗ ਨੇ। ਅਸੀਂ ਤਿਆਗਦੇ ਹਾਂ ਤੇ ਉਹਦਾ ਸਿੱਟਾ ਹੁਣ ਭੁਗਤ ਰਹੇ ਹਾਂ। ਉਹਦਾ ਸਿੱਟਾ ਇਹ ਹੈ ਕਿ ਜਿਸ ਵਿਸ਼ੇ ਨੇ ਸਾਨੂੰ ਜੀਵਨ ਜਾਚ ਸਿਖਾਉਣੀ ਸੀ, ਉਹ ਸਾਡੇ ਕੋਲੋਂ ਖੋਹ ਲਿਆ ਗਿਆ। ਤੇ ਫਿਰ ਧਰਮ ਤਾਂ ਇੱਕ ਐਸੀ ਚੀਜ਼ ਹੈ ਜਿਹੜੀ ਅਵਚੇਤਨ ਮਨ ਦੀਆਂ ਗਹਿਰਾਈਆਂ ਦੇ ਵਿੱਚੋਂ ਕਾਰਜਸ਼ੀਲ ਹੁੰਦੀ ਹੈ, ਇਹਨੂੰ ਤਾਂ ਕੋਈ ਦਬਾ ਹੀ ਨਹੀਂ ਸਕਿਆ। ਹੋਇਆ ਇਹ ਕਿ ਜਿਹੜੀ ਉਸ ਬਹੁਤ ਵੱਡੀ ਸ਼ਕਤੀ ਨੂੰ, ਜਿਸ ਤਰ੍ਹਾਂ ਵਿਗਿਆਨ ਦੇ ਕੋਲ ਸ਼ਕਤੀ ਹੈ, ਧਰਮ ਦੀ ਵੀ ਇੱਕ ਆਪਣੀ ਸ਼ਕਤੀ ਹੈ, ਉਹਦੀ ਵੀ ਦੁਰਵਰਤੋਂ ਹੋ ਸਕਦੀ ਹੈ ਤੇ ਹੋਈ ਹੈ। ਇਹ ਜਿਹੜਾ ਗਲੋ ਜਿਹੜਾ ਗਲੋਬਲ ਤੌਰ ਤੇ ਸਿਵਲਾਈਜੇਸ਼ਨ ਕਲੈਸ਼ ਹੈ, ਇਹ ਧਰਮ ਦੀ ਸਹੀ ਸਮਝ ਨਾ ਹੋਣ ਕਰਕੇ ਪੈਦਾ ਹੋਇਆ। ਧਰਮ ਨੂੰ ਜਿਹੜਾ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਨਾਲੋਂ ਤੋੜ ਕੇ ਜਿਹੜਾ ਦੇਖਿਆ ਗਿਆ, ਉਹਦੇ ਕਾਰਨ ਪੈਦਾ ਹੋਇਆ। ਇਹ ਗੱਲ ਅਸੀਂ ਸਾਰੇ ਜਾਣਦੇ ਹਾਂ। ਹੁਣ ਮਸਲਾ ਇਹ ਹੈ ਕਿ ਜਿਹੜਾ ਸਾਡੀ ਭਾਰਤੀ ਦਰਸ਼ਨ ਦੀਆਂ ਕੀ ਸਮੱਸਿਆਵਾਂ ਰਹੀਆਂ ਨੇ, ਇਹਦੀ ਜਿਹੜੀ ਸਾਰੀ ਪਰੰਪਰਾ ਹੈ, ਇਸ ਨੇ ਸਾਨੂੰ ਜਿਹੜੀ ਰੌਸ਼ਨੀ ਦਿੱਤੀ ਹੈ, ਉਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਕੀ ਯੋਗਦਾਨ ਹੈ। ਇਸ ਗੱਲ ਨੂੰ ਸਮਝਣ ਦੇ ਵਾਸਤੇ ਮੈਂ ਇਹ ਸਮਝਦਾ ਕਿ ਜੇ ਸਿਵਲਾਈਜੇਸ਼ਨਲ ਕਲੈਸ਼ ਹੈ ਤਾਂ ਉਹਦੀ ਲੋੜ ਇਹ ਹੈ ਕਿ ਅਸੀਂ ਆਪਣੀ ਸਭਿਅਤਾ ਦੀ ਜਿਹੜੀ ਸਾਰੀ ਸ਼ਕਤੀ ਹੈ ਔਰ ਉਹਦਾ ਜਿਹੜਾ ਗਿਆਨ ਹੈ, ਉਹਦੇ ਨਾਲ ਸਾਂਝ ਪਾਈਏ ਤੇ ਸਿਵਲਾਈਜੇਸ਼ਨਲ ਡਾਇਲੌਗ ਕ੍ਰੀਏਟ ਕਰੀਏ, ਜਿਹੜਾ ਕਿ ਯੂ ਐਨ ਓ ਕਰ ਰਿਹਾ। ਉਹਦੇ ਵਿੱਚ ਇੰਟਰ ਰਿਲੀਜੀਅਸ ਡਾਇਲੌਗ ਦੇ ਨਾਲ ਨਾਲ ਅੱਜ ਜਿਹੜਾ ਫੋਕਸ ਸਾਹਮਣੇ ਆ ਰਿਹਾ ਉਹ ਸਿਵਲਾਈਜੇਸ਼ਨਲ ਸਟੱਡੀ ਦੇ ਉੱਪਰ ਹੈ। ਔਰ ਖੂਬਸੂਰਤ ਗੱਲ ਇਹ ਹੈ ਕਿ ਦੁਨੀਆ ਦੀਆਂ ਜਿੰਨੀਆਂ ਵੀ ਸਿਵਲਾਈਜੇਸ਼ਨਸ ਨੇ, ਉਹਨਾਂ ਚੋਂ ਪ੍ਰਮੁੱਖ ਤੌਰ ਤੇ ਦੋ ਨੇ, ਬਾਕੀ ਵੀ ਨੇ, ਲੇਕਿਨ ਦੋ ਸਿਵਲਾਈਜੇਸ਼ਨ ਜਿਹੜੀਆਂ ਨੇ, ਇੱਕ ਸਿਵਲਾਈਜੇਸ਼ਨ ਹੈ ਜਿਹਦੀ ਪ੍ਰਧਾਨ ਪ੍ਰਧਾਨਗੀ ਹੈ ਇਸ ਵੇਲੇ, ਪ੍ਰਧਾਨਤਾ ਹੈ, ਉਹ ਹੈ ਅਬਰਾਹਮਿਕ ਸਿਵਲਾਈਜੇਸ਼ਨ, ਜਿਹਦੇ ਵਿੱਚ ਯਹੂਦ ਯਹੂਦੀ ਧਰਮ, ਕ੍ਰਿਸਚੀਅਨਿਟੀ ਤੇ ਇਸਲਾਮ ਹੈ। ਅਬਰਾਹਮਿਕ ਇਸ ਕਰਕੇ ਇਹਨਾਂ ਨੇ ਆਪਣਾ ਪੁਰਖਾ ਜਿਹੜਾ ਉਹ ਅਬਰਾਹਮ ਨੂੰ ਮੰਨਿਆ, ਇਸਲਾਮ ਦੇ ਵਿੱਚ ਉਹਨੂੰ ਇਬਰਾਹੀਮ ਕਹਿੰਦੇ ਆ। ਤੇ ਇਹਨੂੰ ਮੈਂ ਸੈਮਿਟਿਕ ਇਸ ਕਰਕੇ ਨਹੀਂ ਕਹਿੰਦਾ ਜਾਂ ਆਰੀਅਨ ਇਸ ਕਰਕੇ ਨਹੀਂ ਕਹਿੰਦਾ ਕਿਉਂਕਿ ਇਹ ਰੇਸ ਦੇ ਨਾਲ ਸੰਬੰਧਿਤ ਸ਼ਬਦ ਨੇ। ਤੇ ਜਿਹੜਾ ਇੰਡਿਕ ਸਿਵਲਾਈਜੇਸ਼ਨ ਹੈ, ਉਸ ਦੀ ਇੱਕ ਆਪਣੀ ਖੂਬੀ ਹੈ, ਆਪਣੀ ਖੂਬਸੂਰਤੀ ਹੈ। ਇਹਨਾਂ ਦੋਨਾਂ ਨੂੰ ਅਗਰ ਅਸੀਂ ਦੇਖੀਏ, ਸਾਨੂੰ ਪਤਾ ਲੱਗੇਗਾ ਕਿ ਸਾਡਾ ਜਿਹੜਾ ਦਰਸ਼ਨ ਸ਼ਾਸਤਰ ਹੈ, ਉਹ ਜਿਸ ਸਭਿਅਤਾ ਵਿੱਚੋਂ ਪੈਦਾ ਹੋਇਆ, ਉਹਦੇ ਸਰੋਕਾਰਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਕਿਉਂਕਿ ਤੁਸੀਂ ਦੇਖੋ ਕਿ ਇਹ ਦੋ ਜਿਹੜੀਆਂ ਪੈਰਲਲ ਇਸ ਵੇਲੇ ਦੁਨੀਆ ਭਰ ਦੇ ਵਿੱਚ ਦੋ ਮੁੱਖ ਸਭਿਅਤਾਵਾਂ ਨੇ, ਉਹਨਾਂ ਦੇ ਮੂਲ ਜਿਹੜੇ ਸਿੰਬਲ ਨੇ ਉਹ ਬੜੇ ਇੰਟਰਸਟਿੰਗ ਨੇ। ਉਹਨਾਂ ਨੂੰ ਸਮਝਣ ਦੇ ਲਈ ਸਾਨੂੰ ਦੇਖਣਾ ਪਏਗਾ ਕਿ ਜਿਹੜਾ ਅਬਰਾਹਮਿਕ ਰਿਲੀਜਨ ਹੈ ਉਹ ਮੋਨੋਥੀਸਟਿਕ ਰਿਲੀਜਨ ਹੈ, ਇੱਕ ਈਸ਼ਵਰਵਾਦੀ ਧਰਮ ਹੈ, ਤੇ ਉਸ ਦਾ ਪ੍ਰਾਈਮ ਸਿੰਬਲ ਜਿਹੜਾ ਹੈ ਉਹ ਗੋਡ, ਯਾਹਵੇ, ਅੱਲਾਹ।
ਸਾਡੇ ਦੇਸ਼ ਦੇ ਵਿੱਚ ਮੋਨੋਥੀਸਟਿਕ ਤੋਂ ਇਲਾਵਾ ਸੋਚ ਹੈ। ਇਹਦੇ 'ਚ ਅਸੀਂ ਕਿਸੇ ਇੱਕ ਨੂੰ ਛੋਟਾ ਜਾਂ ਵੱਡਾ ਨਹੀਂ ਕਹਿ ਰਹੇ। ਸਾਰੇ ਹੀ ਧਰਮ ਦੁਨੀਆ ਨੂੰ ਸਮਝਣ ਤੇ ਸਮਝਾਉਣ ਦੇ ਲਈ ਇੱਕ ਕਨਸੈਪਚੁਅਲ ਫਰੇਮਵਰਕ ਤਿਆਰ ਕਰਦੇ ਨੇ, ਉਹ ਉਹਨਾਂ ਨੂੰ ਸਮਝਣ ਦੇ ਲਈ ਇੱਕ ਆਪਣੀ ਲੌਜਿਕ ਬਣਾਉਂਦੇ ਨੇ। ਸਾਡੇ ਪੁਰਖਿਆਂ ਨੇ ਭਾਰਤ ਦੇ ਵਿੱਚ ਜਿਹੜੀ ਸਭਿਅਤਾ ਵਿਕਸਿਤ ਹੋਈ ਹੈ, ਉਹਦੇ ਵਿੱਚ ਪ੍ਰਾਈਮ ਸਿੰਬਲ ਬ੍ਰਹਮ ਹੈ, ਔਰ ਬ੍ਰਹਮ ਤੇ ਗੋਡ ਇਹਨਾਂ ਦੋਨਾਂ 'ਚ ਬੁਨਿਆਦੀ ਫਰਕ ਹੈ। ਜਦੋਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਨਾ ਕਿ ਕਹੋ ਨਾਨਕ ਗੁਰ ਖੋਏ ਬ੍ਰਹਮ, ਏਕੋ ਅੱਲਾਹ ਪਾਰ ਬ੍ਰਹਮ। ਇਹ ਦੋ ਸਿਵਲਾਈਜੇਸ਼ਨਸ ਦੇ ਜਿਹੜੇ ਪ੍ਰਾਈਮ ਸਿੰਬਲ ਸਨ, ਉਹਨਾਂ ਦੇ ਵਿੱਚ ਇੱਕਮਿਕਤਾ ਪੈਦਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਸੁਰਤਾ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਲੇਕਿਨ ਇਹ ਸਾਡੀ ਸਭਿਅਤਾ ਵਿੱਚ ਹੀ ਪੋਸੀਬਲ ਹੈ। ਕਿਉਂ? ਜਿਹੜਾ ਸੈਮੂਅਲ ਹੰਟਿੰਗਟਨ ਨੇ ਕਿਹਾ ਸੀ ਨਾ ਕਿ ਕਲੈਸ਼ ਦਾ ਕਾਰਨ ਕੀ ਹੋਏਗਾ, ਉਹ ਸਮਝਣ ਦੀ ਲੋੜ ਹੈ, ਉਹ ਸਾਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਉਹਨੇ ਕਿਹਾ ਸੀ ਕਿ ਇਹ ਜਿਹੜਾ ਕਲੈਸ਼ ਹੈ ਨਾ, ਮੁੱਖ ਤੌਰ ਤੇ ਵੈਸਟਰਨ ਕ੍ਰਿਸਚੀਅਨਿਟੀ ਤੇ ਐਮਰਜੈਂਟ ਇਸਲਾਮ ਦੇ ਵਿਚਕਾਰ ਹੋਏਗਾ। ਕਿਉਂ ਹੋਏਗਾ? ਕਿਉਂਕਿ ਇਹ ਦੋਵੇਂ ਪ੍ਰੋਜ਼ਲੀਟਾਈਜ਼ਿੰਗ ਰਿਲੀਜਨ ਨੇ, ਇਹ ਕਨਵਰਟ ਕਰਨ ਦੇ ਵਿੱਚ ਵਿਸ਼ਵਾਸ ਕਰਦੇ ਨੇ ਤੇ ਇਹਨਾਂ ਦਾ ਵਿਸ਼ਵਾਸ ਹੈ ਕਿ ਸੱਚ ਸਿਰਫ ਸਾਡੇ ਕੋਲ ਹੈ। ਸੱਚ ਦੀ ਜਿਹੜੀ ਇਜਾਰੇਦਾਰੀ ਦੀ ਭਾਵਨਾ, ਇਹ ਉਸ ਸਭਿਅਤਾ ਦੀ ਇੱਕ ਬੇਸਿਕ ਗੱਲ ਹੈ। ਇਹਨੇ ਬਖੇੜੇ ਖੜੇ ਕੀਤੇ ਹੋਏ ਨੇ। ਸਭਿਅਤਾਵਾਂ ਨੂੰ ਦੂਸ ਇੱਕ ਦੂਸਰੇ ਨਾਲ ਸੰਵਾਦ ਰਚਾਉਂਦਿਆਂ ਇੱਕ ਦੂਸਰੇ ਕੋਲੋਂ ਕੁਝ ਸਿੱਖਣਾ ਵੀ ਜ਼ਰੂਰੀ ਹੁੰਦਾ ਹੈ, ਤੇ ਇਸ ਦੇ ਵਿੱਚ ਸਾਡੀ ਭਾਰਤੀ ਸਭਿਅਤਾ, ਭਾਰਤੀ ਦਰਸ਼ਨ ਤੇ ਗੁਰੂ ਨਾਨਕ ਦੇਵ ਸਿੱਖ ਵਿਰਸੇ ਦਾ ਜਿਹੜਾ ਧਰਮ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ, ਇਹਦੇ ਕੋਲ ਦੂਸਰੀਆਂ ਸਭਿਅਤਾਵਾਂ ਨੂੰ ਸਿਖਾਉਣ ਦੇ ਲਈ ਵੀ ਬਹੁਤ ਕੁਝ ਪਿਆ ਹੋਇਆ ਹੈ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਅਦਰ ਹੈ ਉਸ ਨੂੰ ਤੁਸੀਂ ਕਿਵੇਂ ਲੈਣਾ ਹੈ, ਕਿਉਂਕਿ ਸਾਰੇ ਬਖੇੜੇ ਜਿਹੜੇ ਨੇ ਨਾ ਉਹ ਦੂਸਰੇ ਤੋਂ ਸ਼ੁਰੂ ਹੁੰਦੇ ਨੇ। ਸਾਡੀ ਸਭਿਅਤਾ ਦੇ ਵਿੱਚ ਦੂਸਰਾ ਉਹ ਦੁਸ਼ਮਣ ਨਹੀਂ, ਓਪਰਾ ਜ਼ਰੂਰ ਹੈ। ਉਸ ਦੇ ਪ੍ਰਤੀ ਸਾਡੀ ਸਭਿਅਤਾ ਨੇ ਸਾਨੂੰ ਸਿਖਾਇਆ ਕਿ ਉਸ ਨੂੰ ਮਿੱਤਰ ਦੀ ਨਜ਼ਰ ਨਾਲ ਦੇਖੋ। ਅਥਰਵ ਵੇਦ ਵਿੱਚ ਆਉਂਦਾ ਕਿ ਮਿੱਤਰਸਯ ਚਕਸ਼ੁਸ਼ਾ ਸਰਵਾਣੀ ਭੂਤਾਨੀ ਸਮੀਕਸ਼। ਇਸ ਸਭਿਅਤਾ ਦੇ ਸਾਡੇ ਪਹਿਲੇ ਦੌਰ ਦੇ ਵਿੱਚ ਸਾਨੂੰ ਗੁੜਤੀ ਦੇ ਵਿੱਚ ਜਿਹੜੀ ਭਾਵਨਾ ਮਿਲੀ ਹੈ ਉਹ ਹੈ ਕਿ ਦੂਸਰੇ ਨੂੰ ਦੋਸਤ ਮੰਨੋ। ਇਹੀ ਜਦੋਂ ਨਿਰੰਤਰਤਾ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ, ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਅਸੀਂ ਦੇਖਦੇ ਹਾਂ, ਗੁਰੂ ਨਾਨਕ ਦੇਵ ਜੀ ਦੀ ਬਾਣੀ 'ਚ ਦੇਖਦੇ ਹਾਂ, ਉਹ ਕਹਿੰਦੇ ਨੇ ਕਿ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਇਹ ਜਿਹੜਾ ਦੂਸਰੇ ਨੂੰ ਮਿੱਤਰ, ਸੱਜਣ, ਦੋਸਤ ਸਮਝਣਾ ਹੈ, ਇਹ ਸਾਡੀ ਸਭਿਅਤਾ ਦੀ ਪ੍ਰਾਪਤੀ ਹੈ। ਤੇ ਉਹਦਾ ਕਾਰਨ ਇਹ ਹੈ, ਉਹਦਾ ਕਾਰਨ ਦਾਰਸ਼ਨਿਕ ਹੈ।
ਦਾਰਸ਼ਨਿਕ ਇਸ ਕਰਕੇ ਕਿ ਦੇਖੋ, ਜਿਹੜੀ ਭਾਰਤੀ ਸਭਿਅਤਾ ਹੈ, ਇਹ ਹੈਗੀ ਧਰਮ ਕੇਂਦਰਿਤ। ਭਾਰਤੀ ਸਭਿਅਤਾ ਤੋਂ ਮੁਰਾਦ ਕੀ ਹੈ, ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ। ਭਾਰਤੀ ਸਭਿਅਤਾ ਦੇ ਵਿੱਚ ਪਹਿਲਾ ਜਿਹੜਾ ਦੌਰ ਹੈ ਜਾਂ ਪਹਿਲਾ ਜਿਹੜਾ ਉਹਦੇ ਇੱਕ ਧਰਮ ਹੈਗਾ, ਉਹ ਹੈ ਸਨਾਤਨ ਧਰਮ, ਜਿਹਨੂੰ ਅਸੀਂ ਬਾਅਦ ਵਿੱਚ ਹਿੰਦੂ ਧਰਮ ਕਿਹਾ। ਉਸ ਤੋਂ ਬਾਅਦ ਉਹਦੇ ਵਿੱਚ ਬੁੱਧ ਧਰਮ ਵਿਕਸਿਤ ਹੁੰਦਾ ਹੈ, ਫਿਰ ਜੈਨ ਧਰਮ ਵਿਕਸਿਤ ਹੁੰਦਾ ਹੈ ਤੇ ਅਖੀਰ ਦੇ ਵਿੱਚ ਮੱਧਕਾਲ ਦੇ ਵਿੱਚ ਆ ਕੇ ਸਿੱਖ ਧਰਮ ਹੈ। ਇਹ ਚਾਰ ਧਰਮ ਨੇ ਜਿਹੜੇ ਸਾਡੇ ਇਸ ਉਪ ਮਹਾਦੀਪ ਦੇ ਵਿੱਚ ਭਾਰਤੀ ਸਭਿਅਤਾ ਦੀ ਲੜੀ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦੀ ਕੇਂਦਰੀ ਗੱਲ ਇਹ ਹੈ ਕਿ ਇਹ ਧਰਮ ਕੇਂਦਰਿਤ ਨੇ। ਧਰਮ ਦਾ ਜਿਹੜਾ ਸੰਕਲਪ ਹੈ ਇੱਥੇ, ਉਹ ਦਰਸ਼ਨ ਦੇ ਨਾਲ ਮਿਲਦਾ ਹੈ। ਧਰਮ ਨੂੰ ਜਿਸ ਤਰੀਕੇ ਨਾਲ ਇਹਨਾਂ ਚਾਰਾਂ ਧਰਮਾਂ ਦੀਆਂ ਪਰੰਪਰਾਵਾਂ ਨੇ ਪਰਿਭਾਸ਼ਿਤ ਕੀਤਾ, ਉਹ ਬੜਾ ਮਹੱਤਵਪੂਰਨ ਹੈ। ਧਰਮ ਨੂੰ ਜਿਹੜਾ ਉਪਨਿਸ਼ਦਾਂ ਦੇ ਵਿੱਚ ਜਾਂ ਦਰਸ਼ਨ ਸ਼ਾਸਤਰਾਂ ਦੇ ਵਿੱਚ ਜਦੋਂ ਉਹਨੂੰ ਕੀਤਾ ਗਿਆ, ਵੈਸ਼ੇਸ਼ਿਕ ਸੂਤਰ ਆਉਂਦਾ ਕਿ ਯਤ ਅਭਿਉਦੈ ਨਿਸ਼ਰੇਸ ਸਿੱਧਿਆ ਸਾ ਧਰਮ। ਧਰਮ ਉਹ ਹੈ ਜਿਹਦੇ ਨਾਲ ਬੰਦੇ ਨੂੰ ਲੋਕ ਦੇ ਵਿੱਚ ਸੁੱਖ ਮਿਲਦਾ ਤੇ ਪਰਲੋਕ ਦੇ ਵਿੱਚ ਸਹਾਇਤਾ ਮਿਲਦੀ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਤੁਸੀਂ ਦੇਖੋ ਇਹਦੀਆਂ ਗੂੰਜਾਂ ਗੁਰਬਾਣੀ 'ਚ ਸਾਨੂੰ ਮਿਲਦੀਆਂ ਨੇ। ਤੇ ਬੁੱਧ ਧਰਮ ਦੇ ਵਿੱਚ ਧੰਮਮ ਸ਼ਰਣਮ ਗਛਾਮੀ, ਜੈਨ ਧਰਮ ਦੇ ਵਿੱਚ ਵੀ ਧਰਮ ਦੀ ਗੱਲ ਹੈ। ਇਹ ਧਰਮ ਕੇਂਦਰਿਤ ਹੋਣਾ, ਇਹ ਤੁਸੀਂ ਦੇਖੋ ਕਿ ਇਹਦੇ ਵਿੱਚੋਂ ਹੀ ਸਾਨੂੰ ਦਰਸ਼ਨ ਸ਼ਾਸਤਰ ਦੇ ਬੀਜ ਮਿਲਣਗੇ। ਦਰਸ਼ਨ ਸ਼ਾਸਤਰ ਦੀਆਂ ਦੋ ਮੁੱਖ ਦਿਸ਼ਾਵਾਂ ਹੁੰਦੀਆਂ ਨੇ, ਇੱਕ ਹੈ ਵਿਸ਼ਵ ਦ੍ਰਿਸ਼ਟੀ ਤੇ ਦੂਸਰੀ ਹੈ ਜੀਵਨ ਜਾਂਚ। ਸਾਡੀ ਸਭਿਅਤਾ ਨੇ ਕੀ ਕੀਤਾ ਹੈ ਕਿ ਬ੍ਰਹਿਮੰਡ ਦੀ ਰੂਪ ਰਚਨਾ ਦਾ ਇੱਕ ਸੰਕਲਪ ਪੇਸ਼ ਕੀਤਾ ਹੈ, ਉਹ ਹੈ ਅਲਟੀਮੇਟ ਰਿਐਲਿਟੀ। ਖੂਬਸੂਰਤੀ ਦੇਖੋ, ਮੋਨੋਥੀਸਟਿਕ ਗੋਡ ਦੇ ਵਿੱਚ ਵਿਸ਼ਵਾਸ ਕਰਨਾ ਜ਼ਰੂਰੀ ਹੈ। ਸਾਡੀ ਸਭਿਅਤਾ ਨੇ ਜਿਹੜਾ ਸੰਕਲਪ ਸਾਨੂੰ ਦਿੱਤਾ ਹੈ, ਉਹ ਵਿਸ਼ਵਾਸ ਦੀ ਨਹੀਂ, ਅਨੁਭਵ ਦੀ ਗੱਲ ਹੈ। ਉਹ ਵਿਸ਼ਵਾਸ ਕਰੋ ਨਾ ਕਰੋ, ਉਹ ਤਾਂ ਹੈ। ਮਤਲਬ ਜਿਹੜਾ ਯਥਾਰਥ, ਜਿਹੜਾ ਸੱਚ ਸਾਡੇ ਸਾਹਮਣੇ ਹੈ, ਸਾਡੀ ਸਭਿਅਤਾ ਨੇ, ਗੁਰੂ ਸਾਹਿਬਾਨ ਨੇ, ਰਿਸ਼ੀਆਂ ਨੇ ਔਰ ਬੋਧੀ ਚਿੰਤਕਾਂ ਨੇ, ਜੈਨ ਚਿੰਤਕਾਂ ਨੇ ਉਹਨੂੰ ਕਿਹਾ ਕਿ ਇਸ ਨੂੰ ਸਵੀਕਾਰ ਕਰੋ, ਇਹਦੇ ਬਾਰੇ ਗੱਲ ਕਰੋ। ਤੋ ਇਹ ਪਰਮ ਸੱਚ, ਇਹਦੇ ਨਾਲ ਜੁੜੀ ਹੋਈ ਜਿਹੜੀ ਸਾਡੀ ਗੱਲ ਸਾਰੇ ਧਰਮਾਂ ਦੇ ਵਿੱਚ ਆਉਂਦੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਤੇ ਫਿਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਵੀ ਆਉਂਦੀ ਹੈ, ਉਹ ਹੈ ਪਰਮਾਰਥ। ਪਰਮ ਸੱਚ ਤੇ ਪਰਮਾਰਥ, ਇਹ ਦੋ ਸੂਤਰ ਸ਼ਬਦ ਨੇ। ਇਹਦੇ ਵਿੱਚ ਸਾਡੀ ਜਿਹੜੀ ਭਾਰਤੀ ਦਰਸ਼ਨ ਦੀ ਪਰੰਪਰਾ ਹੈ, ਉਹਦੇ ਜਿੰਨੇ ਵੀ ਮਸਲੇ ਨੇ, ਉਹ ਇਹਨਾਂ ਦੋਨਾਂ ਮਤਲਬ ਮੁੱਦਿਆਂ ਦੇ ਨਾਲ ਜੁੜੇ ਹੋਏ ਨੇ। ਤੁਹਾਨੂੰ ਪਤਾ ਵੀ ਸਾਡੇ ਦੇਸ਼ ਦੇ ਵਿੱਚ ਜਿਹੜਾ ਧਰਮ ਹੈ, ਜਿਹੜਾ ਦਰਸ਼ਨ ਹੈ ਨਾ, ਦਰਸ਼ਨ ਦੀ ਪਰਿਭਾਸ਼ਾ ਦ੍ਰਿਸ਼ ਤੋਂ ਬਣੀ ਹੈ। ਉਹ ਦ੍ਰਿਸ਼ ਦਾ ਮਤਲਬ ਹੈ ਰੀਅਲਾਈਜੇਸ਼ਨ, ਇੱਕ ਜਿਹੜਾ ਯਥਾਰਥ ਸਾਡੇ ਸਾਹਮਣੇ ਹੈ ਉਹਨੂੰ ਆਤਮ ਸਿੱਧੀ ਦੇ ਨਾਲ ਇੱਕ ਗ੍ਰਹਿਣ ਕਰਨਾ। ਤੇ ਹੁਣ ਵੈਸਟਰਨ ਜਿਹੜੀ ਫਿਲਾਸਫੀ ਹੈ ਉਹਦੇ ਵਿੱਚ ਹੈ ਲਵ ਆਫ ਵਿਜ਼ਡਮ, ਕਿ ਸਿਆਣਪ ਨਾਲ ਪ੍ਰੇਮ। ਔਰ ਲੇਕਿਨ ਸਾਡੇ ਕੋਲ ਜਿਹੜਾ ਕਨਸੈਪਟ ਹੈ ਉਹ ਹੈਗਾ ਕਿ ਰੀਅਲਾਈਜੇਸ਼ਨ ਆਫ ਅਲਟੀਮੇਟ ਰਿਐਲਿਟੀ। ਤੋ ਇਸ ਨੁਕਤੇ ਤੋਂ ਜਿਹੜੇ ਸਾਡੇ ਦਰਸ਼ਨ ਸ਼ਾਸਤਰ ਆਉਂਦੇ ਨੇ, ਉਹ ਮੈਂ ਸੰਖੇਪ ਦੇ ਵਿੱਚ ਗੱਲ ਕਰਨਾ ਚਾਹੁੰਦਾ, ਕਿਉਂਕਿ ਵਾਈਸ ਚਾਂਸਲਰ ਸਾਹਿਬ ਬਹੁਤ ਬਿਜ਼ੀ ਨੇ, ਇਹਨਾਂ ਨੇ ਜਾਣਾ ਵੀ ਹੈ ਤੇ ਮੈਂ ਤਾਂ ਘੰਟਾ ਭਰ ਹੋਰ ਵੀ ਬੋਲ ਸਕਦਾ। ਮੈਂ ਆਪਣੀ ਗੱਲ ਨੂੰ ਸੰਖੇਪ ਕਰਦਾ ਹੋਇਆ ਇਹ ਦੋ ਚਾਰ ਨੁਕਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਤਾਂ ਇਹ ਕਿ ਸਾਡੇ ਦੇਸ਼ ਵਿੱਚ ਬਹੁਤ ਸਾਰੇ ਪ੍ਰਯੋਗ ਹੋਏ ਨੇ ਦਰਸ਼ਨ ਸ਼ਾਸਤਰ ਦੇ ਖੇਤਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਪ੍ਰਯੋਗ ਹੋਇਆ ਮੈਟੀਰੀਅਲਿਸਟਿਕ ਮੈਟੀਰੀਅਲਿਜ਼ਮ ਦੇ ਰੂਪ ਵਿੱਚ। ਜਿਹੜੇ ਇਹ ਸਾਨੂੰ ਕਈ ਵਾਰ ਨਾ ਇਹ ਪਤਾ ਹੀ ਨਹੀਂ ਹੈਗਾ ਕਿ ਸਾਡੇ ਦੇਸ਼ ਵਿੱਚ ਫਿਲਾਸਫੀਕਲ ਮੈਟੀਰੀਅਲਿਜ਼ਮ ਦੀ ਵੀ ਕੋਈ ਪਰੰਪਰਾ ਹੈਗੀ ਸੀ, ਜਿਹਨੂੰ ਚਾਰਵਾਕ ਤੇ ਲੋਕਾਇਤ ਕਹਿੰਦੇ ਨੇ, ਔਰ ਉਹਨਾਂ ਦੀ ਜਿਹੜੀ ਕਾਮਨ ਸੈਂਸ ਦੇ ਉੱਪਰ ਦ੍ਰਿਸ਼ਟੀ ਜਿਹੜੀ ਉਹ ਟਿਕੀ ਹੋਈ ਹੈ। ਉਹ ਕਹਿੰਦੇ ਨੇ ਕਿ ਜੇ ਇਹ ਪ੍ਰਮਾਣ ਜਿਹੜੇ ਨੇ, ਉਹ ਕਹਿੰਦੇ ਪ੍ਰਤੱਖਮੇਵ ਪ੍ਰਮਾਣਮ ਮਰਣਮੇਵ ਮੋਕਸ਼, ਮਰਨਾ ਮੁਕਤੀ ਹੈ ਤੇ ਪ੍ਰਤੱਖ ਪ੍ਰਮਾਣ ਹੈ। ਤੇ ਇਸ ਨੁਕਤੇ ਤੋਂ ਉਹਨਾਂ ਨੇ ਕੀ ਕੀਤਾ ਕਿ ਸਾਡੇ ਜਿਹੜੇ ਵਿਦਵਾਨਾਂ ਨੇ ਜੀਵਨ ਦੇ ਚਾਰ ਪਰਮਾਰਥ, ਚਾਰ ਪੁਰਸ਼ਾਰਥ ਦੱਸੇ ਸੀ। ਉਹ ਤਜਰਬਾ ਬੜਾ ਇੰਪੋਰਟੈਂਟ ਹੈ, ਅੱਜ ਦੇ ਲਈ ਬਹੁਤ ਜ਼ਰੂਰੀ ਹੈ ਉਸ ਨੂੰ ਗੌਲਣਾ। ਸਾਡੇ ਰਿਸ਼ੀ ਮੁਨੀਆਂ ਨੇ ਇੱਕ ਸੰਤੁਲਿਤ ਜੀਵਨ ਜਾਂਚ ਵਾਸਤੇ ਕਿਹਾ ਸੀ ਕਿ ਚਾਰ ਪਦਾਰਥ ਨੇ, ਗੁਰਬਾਣੀ ਵਿੱਚ ਵੀ ਆਉਂਦਾ ਚਾਰ ਪਦਾਰਥ ਜੇ ਕੋ ਮੰਗੇ, ਉਹ ਕੀ ਕਿਹੜੇ ਕਿਹੜੇ ਨੇ? ਧਰਮ, ਅਰਥ, ਕਾਮ, ਮੋਕਸ਼। ਧਰਮ ਰਾਈਟੀਅਸਨੈਸ, ਜਸਟਿਸ, ਸ਼ੁਭ, ਇਹ ਸ਼ੁੱਧ ਨੈਤਿਕਤਾ ਦਾ ਖੇਤਰ ਹੈ ਤੇ ਇਸ ਤੋਂ ਬਿਨਾਂ ਮਨੁੱਖ ਮਨੁੱਖ ਹੋਣ ਦਾ ਅਧਿਕਾਰੀ ਨਹੀਂ। ਉਹਦੀ ਸਭ ਤੋਂ ਪਹਿਲੀ ਪ੍ਰਾਪਤੀ ਜਿਹੜੀ ਆ ਉਹ ਧਰਮ ਹੈ, ਜਿਹਨੂੰ ਧਰਮ ਧੌਲ ਧਰਮ ਦਇਆ ਕਾ ਪੂਤ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਮੈਟਾਫਰ ਦੇ ਵਿੱਚ ਕਿਹਾ ਕਿ ਧਰਮ ਉਹ ਹੈ ਜਿਹੜਾ ਬੰਦੇ ਨੂੰ ਟਿਕਾਉ, ਧਰਤੀ ਨੂੰ ਟਿਕਾਉਂਦਾ ਹੈ, ਧਾਰੀਅਤੇ ਇਤੀ ਧਰਮਾ। ਇਹ ਸਾਡੇ ਦੇਸ਼ ਦੀ ਬਿਹਤਰੀਨ ਜਿਹੜੀ ਵਿੱਦਿਅਕ ਪ੍ਰਾਪਤੀ ਹੈ ਕਿ ਸਾਨੂੰ ਦੱਸਿਆ ਗਿਆ ਕਿ ਬਿਨਾਂ ਧਰਮ ਤੋਂ ਸਮਾਜ ਦੀ ਬੁਨਿਆਦ ਖਤਰੇ ਵਿੱਚ ਹੁੰਦੀ ਹੈ, ਵਿਅਕਤੀ ਦੇ ਨਾਲ ਸਮਾਜ ਦੇ ਨਾਲ ਅਨਿਆਂ ਹੁੰਦਾ, ਕਿਉਂਕਿ ਨੈਤਿਕਤਾ ਦੇ ਵਿੱਚ ਦੋ ਹੀ ਗੱਲਾਂ ਨੇ, ਚੰਗਾ ਕੀ ਹੈ ਤੇ ਉਚਿਤ ਕੀ ਹੈ, the good and the right. ਇਹ ਗੱਲ ਸਾਨੂੰ ਜਿੰਨੀ ਦੇਰ ਨਹੀਂ ਪਤਾ ਉਨੀ ਦੇਰ ਅਸੀਂ ਮਾਨਵ ਹੋਣ ਦੇ ਅਧਿਕਾਰੀ ਨਹੀਂ। ਵਿਚਕਾਰਲੀਆਂ ਦੋ ਜਿਹੜੀਆਂ ਗੱਲਾਂ ਨੇ ਜਿਹਨੂੰ ਚਾਰ ਵਾਕਿਆਂ ਨੇ ਉਹਨਾਂ ਨੂੰ ਲੈ ਲਿਆ। ਉਹਨਾਂ ਨੇ ਕਿਹਾ ਵੀ ਕਾਮੇਵ ਏਕ ਪੁਰਸ਼ਾਰਥ, ਉਹ ਕਹਿੰਦੇ ਨੇ ਸਿਰਫ ਇੱਕੋ ਇੱਕ ਪੁਰਸ਼ਾਰਥ ਹੈ ਬੰਦੇ ਦਾ, ਉਹ ਹੈ ਕਾਮ, ਅਰਥਮੇਵ ਦਵਿਤੀਆ, ਕਹਿੰਦਾ ਜੇ ਦੂਜਾ ਕੋਈ ਰੱਖਣਾ ਤਾਂ ਅਰਥ ਨੂੰ ਲੈ ਲਓ। ਅੱਜ ਦੇ ਹੁਣ ਅਸੀਂ ਜਿਹੜੇ ਲੋਕਾਂ ਨੂੰ ਅਸੀਂ ਦੇਖ ਰਹੇ ਹਾਂ, ਸਾਰੇ ਅਸੀਂ ਜਿਸ ਤਰੀਕੇ ਨਾਲ ਵਿਚਰ ਰਹੇ ਹਾਂ, ਅਸੀਂ ਵੀ ਇਹੋ ਕੁਝ ਕਰ ਰਹੇ ਹਾਂ। ਅਸੀਂ ਉਸ ਮਟੀਰੀਅਲਿਜ਼ਮ ਦੇ ਨਾਲ ਜੁੜੇ ਹੋਏ ਹਾਂ, ਕਾਮ ਤੇ ਅਰਥ ਦੇ ਆਲੇ ਦੁਆਲੇ ਹੀ ਘੁੰਮਦੇ ਹਾਂ, ਨਾ ਧਰਮ ਨੂੰ ਮੰਨਦੇ ਹਾਂ ਨਾ ਤੇ ਨਾ ਮੋਕਸ਼ ਦੀ ਸਾਨੂੰ ਕੋਈ ਤਲਾਸ਼ ਹੈ। ਇਹ ਗੱਲ ਕਾਫੀ ਲੰਬੀ ਹੈ, ਲੇਕਿਨ ਮੈਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਮੇਨ ਕੰਟਰੀਬਿਊਸ਼ਨ, ਮੈਂ ਉਹਦੇ ਵੱਲ ਆਉਣਾ ਚਾਹੁੰਦਾ ਸਿਰਫ ਦੋ ਚਾਰ ਮਿੰਟ ਦੇ ਵਿੱਚ। ਉਹ ਹੈਗੀ ਕਿ ਗੁਰੂ ਨਾਨਕ ਦੇਵ ਜਿਸ ਦੌਰ ਦੇ ਵਿੱਚ ਇਸ ਧਰਤੀ ਤੇ ਆਉਂਦੇ ਨੇ, ਉਸ ਸਮੇਂ ਇਸਲਾਮ ਦੇ ਮਾਧਿਅਮ ਰਾਹੀਂ ਅਬਰਾਹਮਿਕ ਸਿਵਲਾਈਜੇਸ਼ਨ ਭਾਰਤ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤੇ ਗੁਰੂ ਸਾਹਿਬ ਉਹਦੇ ਨਾਲ ਡਾਇਲੌਗ ਰਚਾਉਂਦੇ ਨੇ। ਹੁਣ ਗੁਰੂ ਸਾਹਿਬ ਦੀ ਜਿਹੜੀ ਗੱਲ, ਉਹਨਾਂ ਦੀ ਫਿਲਾਸਫੀ, ਸਿੱਖ ਫਿਲਾਸਫੀ ਨੂੰ ਕਿਉਂ ਨਹੀਂ ਹਿਸਟਰੀ ਆਫ ਇੰਡੀਅਨ ਫਿਲਾਸਫੀ 'ਚ ਥਾਂ ਮਿਲਿਆ? ਆਮ ਲੋਕ ਅਸੀਂ ਕਹਿੰਦੇ ਆ ਕਿ ਗੁਰੂ ਸਾਹਿਬ ਤਾਂ ਸ਼ਾਇਰੀ ਤੇ ਸੰਗੀਤ ਦੇ ਵਿੱਚ ਬਾਣੀ ਰਚਦੇ ਨੇ, ਪਰ ਗੁਰੂ ਨਾਨਕ ਨੇ ਇੱਕ ਹੋਰ ਵੀ ਗੱਲ ਬੜੀ ਇੰਪੋਰਟੈਂਟ ਕਹੀ ਹੈ ਕਿ ਨਾ ਇਹ ਗੀਤ ਨਾ ਬਿਰਹੜਾ, ਨਾਨਕ ਬ੍ਰਹਮ ਵਿਚਾਰੋ। ਕਬੀਰ ਸਾਹਿਬ ਵੀ ਇਹੀ ਕਹਿੰਦੇ ਨੇ, ਬਾਣੀ ਦੀ ਜਿਹੜੀ ਪ੍ਰਕਿਰਤੀ ਹੈ ਨਾ, ਉਹ ਦਾਰਸ਼ਨਿਕ ਚਿੰਤਨ ਦੀ ਹੈ, ਕੋਈ ਲੌਕਿਕ ਕਵਿਤਾ ਨਹੀਂ ਹੈਗੀ। ਇਹ ਇਹ ਨਹੀਂ ਹੈ ਵੀ ਤੁਸੀਂ ਇਹਨੂੰ ਵਾਹ ਵਾਹ ਕਰੋਗੇ, ਇਹ ਸਾਨੂੰ ਗਿਆਨ ਦੇਣ ਵਾਲਾ ਕਾਵਿਕ ਪ੍ਰਵਚਨ ਹੈ। ਉਹਦੇ ਜਦੋਂ ਕਹਿੰਦੇ ਨੇ ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਹੁਣ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਕਿ ਬ੍ਰਹਮ ਵਿਚਾਰ ਸਾਡੀ ਸਭਿਅਤਾ ਦੇ ਲਈ ਅਲਟੀਮੇਟ ਰਿਐਲਿਟੀ ਦਾ ਚਿੰਤਨ ਤੇ ਮਨਨ ਹੈ, ਉਹ ਜਿਹੜਾ ਕਿ ਸਾਡੇ ਅੰਦਰ ਵੀ ਹੈ ਤੇ ਸਾਡੇ ਬਾਹਰ ਵੀ ਹੈ। ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਗੁਰੂ ਨਾਨਕ ਦੇਵ ਜੀ ਨੇ ਜਿਹੜਾ ਮੋਨੋਥੀਸਟਿਕ ਗੋਡ ਦਾ ਕਨਸੈਪਟ ਸੀ, ਉਹ ਸੀ ਕਿ ਪਾਰਗਾਮੀ, ਟਰਾਂਸੈਂਡੈਂਟ ਗੋਡ, ਉਹ ਅਲਟੀਮੇਟ ਬੀਇੰਗ। ਉਹਦੇ ਚ ਰਿਐਲਿਟੀ ਦੀ ਗੱਲ ਨਹੀਂ, ਉਹਦੇ ਚ ਬੀਇੰਗ ਦੀ ਗੱਲ ਹੈ। ਉਹ ਬੀਇੰਗ ਜਿਹੜੀ ਚੌਦਾਂ ਤਬਕ ਤੋਂ ਬਾਹਰ ਹੈ, ਉਹਦਾ ਇਸ ਧਰਤੀ ਦੇ ਨਾਲ, ਇਸ ਸਮਾਜ ਦੇ ਨਾਲ ਸਰੋਕਾਰ ਸਿਰਫ ਫਰਿਸ਼ਤੇ ਦੇ ਮਾਧਿਅਮ ਰਾਹੀਂ ਹੈ, ਸਿੱਧਾ ਕੋਈ ਸੰਚਾਰ ਨਹੀਂ। ਉਹਨੂੰ ਗੁਰੂ ਸਾਹਿਬ ਨੇ ਕੀ ਕੀਤਾ ਕਿ ਆਪਣੇ ਬ੍ਰਹਮ ਦੀ ਜਿਹੜੀ ਸੰਕਲਪਨਾ ਹੈ, ਉਹ ਹੈ ਸਰਵ ਵਿਆਪਕਤਾ ਦੀ। ਬੜੇ ਸੌਖੇ ਸ਼ਬਦਾਂ 'ਚ ਕਿਹਾ ਕਿ ਆਪੇ ਨੇੜੇ ਆਪੇ ਦੂਰ, ਆਪੇ ਸਰਬ ਰਿਹਾ ਭਰਪੂਰ। ਇਹ ਗੱਲ ਮੈਂ ਸਮਝਦਾ ਕਿ ਗੁਰੂ ਨਾਨਕ ਦੇਵ ਜੀ ਦੀ ਭਾਰਤੀ ਦਰਸ਼ਨ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਜਿਹੜੇ ਪਹਿਲੀਆਂ ਤਿੰਨ ਦਾਰਸ਼ਨਿਕ ਪਰੰਪਰਾਵਾਂ, ਸਨਾਤਨ ਧਰਮ ਦੀ, ਬੌਧ ਦੀ ਤੇ ਜੈਨ ਦੀ, ਉਹਨਾਂ ਦੇ ਵਿੱਚ ਸੈਮਿਟਿਕ ਕਲਚਰ ਨਾਲ, ਅਬਰਾਹਮ ਸਭਿਅਤਾ ਦੇ ਨਾਲ ਕੋਈ ਡਾਇਲੌਗ ਨਹੀਂ ਸੀ, ਪੋਸੀਬਲ ਨਹੀਂ ਸੀ। ਤੇ ਗੁਰੂ ਸਾਹਿਬ ਨੇ ਕੀ ਕੀਤਾ ਕਿ ਉਸੇ ਭਾਰਤੀ ਦਰਸ਼ਨ ਦੀਆਂ ਦ੍ਰਿਸ਼ਟੀਆਂ ਨੂੰ ਲੈ ਕੇ, ਉਸੇ ਚੇਤਨਾ ਨੂੰ ਲੈ ਕੇ ਉਹਨਾਂ ਨੇ ਉਹਨਾਂ ਦੀ ਜਿਹੜੀ ਸਾਰੀ ਪਰੰਪਰਾ ਹੈ, ਉਹਦੇ ਪ੍ਰਾਈਮ ਸਿੰਬਲ ਨੂੰ ਆਪਣੇ ਨਾਲ ਜੋੜ ਕੇ ਦੇਖਣ ਦੀ ਗੱਲ ਕੀਤੀ। ਇਹ ਮੈਨੂੰ ਲੱਗਿਆ ਕਿ ਇੱਕ ਨਵਾਂ ਸਿੰਥੇਸਿਸ ਹੈ ਕਿ ਜਿਹੜਾ ਸਿੱਖ ਫਲਸਫੇ ਦੇ ਰੂਪ ਵਿੱਚ, ਸਾਹਮਣੇ ਆਉਂਦਾ ਸਿੱਖ ਫਲਸਫੇ ਦੇ ਰੂਪ ਦੇ ਵਿੱਚ। ਫਿਰ ਜਦੋਂ ਗੁਰੂ ਅਰਜਨ ਦੇਵ ਜੀ ਇਹਦੀ ਟੈਕਸਟ ਜਿਹੜਾ ਉਹਦਾ ਸੰਪਾਦਨ ਕਰਦੇ ਨੇ, ਉਹਦੇ ਵਿੱਚ ਸਾਰੀਆਂ ਗੱਲਾਂ ਹੀ ਬਹੁਤ ਵੇਰਵੇ ਨਾਲ ਆਉਂਦੀਆਂ ਨੇ, ਲੇਕਿਨ ਉਹਦੀ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਦੀ ਬਾਣੀ ਤੋਂ ਮਿਲਦੀ ਹੈ। ਤੇ ਲਾਸਟ ਜਿਹੜੀ ਗੱਲ ਮੈਂ ਇਹ ਸਮਝਦਾ ਕਿ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ ਕਿ ਜਿਹੜਾ ਫੋਕਸ ਹੈ ਉਹ ਬਦਲਿਆ। ਹੁਣ ਬਾਕੀ ਜਿਹੜੇ ਸਾਡੇ ਧਰਮਾਂ ਦੀ ਦਰਸ਼ਨ ਦਰਸ਼ਨ ਦੀ ਪਰੰਪਰਾ ਹੈ, ਉਹਦੇ 'ਚ ਜਿਹੜੀ ਮੁਕਤੀ, ਕਿਸ ਤੋਂ ਮੁਕਤੀ ਹੈ, ਉਹਦੇ ਬਾਰੇ ਗੁਰੂ ਸਾਹਿਬ ਨੇ ਇੱਕ ਹੋਰ ਗੱਲ ਐਡ ਕਰਤੀ। ਪਹਿਲਾਂ ਤਾਂ ਸੀ ਕਿ ਦੁੱਖ ਤੋਂ ਮੁਕਤੀ, ਅਵਿਦਿਆ ਤੋਂ ਮੁਕਤੀ, ਕਿ ਜਿਹੜਾ ਵੇਦਾਂਤ ਹੈ ਉਹਦੇ ਮੁਤਾਬਕ ਤਾਂ ਹੈ ਕਿ ਮਾਇਆ ਜਿਹੜੀ ਹੈ ਉਹ ਇੱਕ ਭਰਮ ਹੈ, ਭਰਮ ਦੂਰ ਹੋ ਗਿਆ ਤੇ ਮੁਕਤੀ ਹੋ ਗਈ। ਤੇ ਬੁੱਧ ਨੇ ਕਿਹਾ ਕਿ ਇਹ ਸੰਸਾਰ ਦੁੱਖ ਦੇ ਵਿੱਚ ਹੈ, ਦੁੱਖ ਨੂੰ ਦੂਰ ਕਰ ਦਿਓ ਤੇ ਬੰਦਾ ਨਿਰਵਾਣ ਹਾਸਲ ਕਰ ਲਏਗਾ। ਇਸ ਤਰ੍ਹਾਂ ਹੀ ਜੈਨ ਧਰਮ ਦੇ ਵਿੱਚ ਅਹਿੰਸਾ ਦੇ ਰਾਹੀਂ ਕੈਵਲਿਆ ਪਦ ਦੀ ਪ੍ਰਾਪਤੀ ਦੀ ਗੱਲ ਕੀਤੀ ਗਈ ਹੈ। ਗੁਰੂ ਸਾਹਿਬ ਨੇ ਜਿਹੜਾ ਹੋਰ ਫੋਕਸ ਬਦਲਿਆ, ਉਹਨਾਂ ਨੇ ਇੱਕ ਹਉਮੈ ਨੂੰ ਵਿੱਚ ਰੱਖ ਦਿੱਤਾ ਕਿ ਹਉਮੈ ਦੇ ਮੁਕਾਬਲੇ ਤੇ ਹੁਕਮ ਦੇ ਉੱਪਰ ਜ਼ੋਰ ਦੇ ਕੇ ਇੱਕ ਨਵੀਂ ਕਨਫੀਗਰੇਸ਼ਨ ਪੇਸ਼ ਕੀਤੀ ਹੈ। ਕਿਉਂਕਿ ਜਿਹੜਾ ਅੱਜ ਅਸੀਂ ਦੇਖਦੇ ਹਾਂ ਕਿ ਬੰਦੇ ਦੀ ਸਭ ਤੋਂ ਵੱਡੀ ਜਿਹੜੀ ਖਰਾਬੀ ਹੈ ਉਹ ਹੈਗੀ ਸੈਲਫ ਸੈਂਟਰਡ ਐਗਜ਼ਿਸਟੈਂਸ। ਹਉਮੈ ਦਾ ਮਤਲਬ ਕਿ ਬੰਦਾ ਹਉ ਹਉਮੈ ਦਾ ਮਤਲਬ ਹਉ ਵੀ ਮੈਂ ਤੇ ਮੈਂ ਵੀ ਮੈਂ, ਜਿਹੜਾ ਮੈਂ ਮੈਂ ਕਰਨਾ ਹੈ, ਸੈਲਫ ਸੈਂਟਰਡ ਹੋਣਾ, ਇਹ ਬਿਮਾਰੀ ਹੈ। ਤੇ ਇਹ ਬਿਮਾਰੀ ਤਦ ਦੂਰ ਹੋ ਸਕਦੀ ਹੈ ਕਿ ਜਦੋਂ ਬੰਦਾ ਇਸ ਹਉਮੈ ਦੀ ਭਾਵਨਾ ਦੀ, ਇਸ ਕੂੜ ਦੀ ਕੰਧ ਨੂੰ ਤੋੜ ਕੇ ਉਸ ਹੁਕਮ ਦੇ ਵਿੱਚ, ਹੁਕਮ ਵੇਦ ਰਿਗਵੇਦ ਦੇ ਵਿੱਚ ਦੋ ਗੱਲਾਂ ਨੇ, ਇੱਕ ਰਿੱਤ ਹੈ ਤੇ ਇੱਕ ਸੱਤ ਸੱਤ ਹੈ। ਸੱਤ ਤੇ ਰਿੱਤ ਨੂੰ ਗੁਰੂ ਨਾਨਕ ਜੀ ਨੇ ਸੱਚ, ਉਹਨਾਂ ਨੇ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਤਾਂ ਪਰਮਾਨੈਂਟ ਰਿਐਲਿਟੀ ਦਾ ਹੈ। ਜਿਹੜਾ ਰਿੱਤ ਦਾ ਕਨਸੈਪਟ ਸੀ ਰਿਗਵੇਦ ਦੇ ਵਿੱਚ, ਉਹ ਸੀ ਡਿਵਾਈਨ ਆਰਡਰ, ਇੱਕ ਉਹ ਇੱਕ ਵਿਧਾਨ ਜਿਹੜਾ ਸ੍ਰਿਸ਼ਟੀ ਦੇ ਵਿੱਚ ਵਿਆਪਕ ਹੈ। ਗੁਰੂ ਸਾਹਿਬ ਨੇ ਪਰਸ਼ੀਅਨ ਅਰੈਬਿਕ ਪਰੰਪਰਾ ਤੋਂ ਹੁਕਮ ਲੈ ਕੇ ਹੁਕਮ ਦੀ ਉਹਨਾਂ ਨੇ ਵਰਤੋਂ ਉਸ ਰੂਪ ਵਿੱਚ ਕੀਤੀ ਹੈ, ਕਮਾਂਡਮੈਂਟ ਦੇ ਰੂਪ ਵਿੱਚ ਨਹੀਂ ਕੀਤੀ। ਇਹ ਗੱਲ ਦੇਖਣ ਵਾਲੀ ਹੈ, ਕਿਉਂਕਿ ਜਿਹੜੀ ਸੈਮੇਟਿਕ ਕਲਚਰ ਹੈ ਉਹਦੇ ਵਿੱਚ ਕਮਾਂਡਮੈਂਟ ਦੇ ਉੱਪਰ ਜ਼ੋਰ ਹੈ, ਸਾਡੇ ਰੀਅਲਾਈਜੇਸ਼ਨ ਦੇ ਉੱਪਰ ਜ਼ੋਰ ਹੈ। ਤੇ ਬਹੁਤ ਸਾਰੀਆਂ ਗੱਲਾਂ ਨੇ। ਮੈਨੂੰ ਲੱਗਦਾ ਕਿ ਜਿਹੜਾ ਇਹ ਸੈਮੀਨਾਰ ਹੈ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਦਾ ਜਿਹੜਾ ਯੋਗਦਾਨ ਹੈ ਉਸ ਨੂੰ ਤੁਹਾਨੂੰ ਦੱਸਣ ਵਾਸਤੇ, ਉਹਦੇ ਰਹੱਸਾਂ ਨੂੰ ਖੋਲ੍ਹਣ ਵਾਸਤੇ ਬਹੁਤ ਵੱਡੇ ਵਿਦਵਾਨ ਸਾਡੇ ਵਿਚਕਾਰ ਆਏ ਨੇ ਤੇ ਉਹ ਇਹਨਾਂ ਦੀਆਂ ਬਾਰੀਕੀਆਂ ਨੂੰ ਖੋਲ੍ਹਣਗੇ। ਔਰ ਮੈਂ ਵਿਭਾਗ ਨੂੰ ਡਾਕਟਰ ਸ਼ਸ਼ੀ ਬਾਲਾ ਜੀ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਦੇ ਸਹਿਯੋਗੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਹੀ ਮਹੱਤਵਪੂਰਨ ਵਿਸ਼ੇ ਬਾਰੇ ਸੈਮੀਨਾਰ ਰਚਾਇਆ ਗਿਆ ਕਿ ਅਸੀਂ ਵੀ ਘੱਟੋ ਦੁਨੀਆ ਦੇ ਦਾਰਸ਼ਨਿਕ ਇਤਿਹਾਸ ਵਿੱਚ ਨਾ ਸਹੀ, ਘੱਟੋ ਘੱਟ ਭਾਰਤ ਦੇ ਦਾਰਸ਼ਨਿਕ ਇਤਿਹਾਸ ਦੇ ਵਿੱਚ ਤਾਂ ਸ਼ਾਮਲ ਹੋ ਸਕੀਏ ਕਿ ਸਾਨੂੰ ਕੋਈ ਬੰਦਾ ਇਗਨੋਰ ਨਾ ਕਰ ਸਕੇ ਕਿ ਸਿੱਖ ਫਿਲਾਸਫੀ ਵੀ ਆਪਣੀ ਇੱਕ ਵਿਸ਼ੇਸ਼ ਵਿਲੱਖਣਤਾ ਰੱਖਦੀ ਹੈ, ਇਹਦੀ ਵੀ ਇੱਕ ਆਪਣੀ ਸ਼ਕਤੀ ਹੈ। ਤੇ ਇਸ ਰੂਪ ਦੇ ਵਿੱਚ ਮੈਂ ਸ਼ੁਭ ਕਾਮਨਾ ਵੀ ਕਰਦਾ ਤੇ ਮੈਂ ਮੁਬਾਰਕਬਾਦ ਵੀ ਦਿੰਦਾ ਡਾਕਟਰ ਸਾਹਿਬ ਨੂੰ। ਮੈਂ ਬਹੁਤ ਜ਼ਿਆਦਾ ਇਹਨਾਂ ਦਾ ਮਾਣ ਕਰਦਾ ਕਿ ਮੈਨੂੰ ਮੌਕਾ ਦਿੱਤਾ ਕਿ ਯੂਨੀਵਰਸਿਟੀ ਦੇ ਵਿੱਚ ਆ ਕੇ ਆਪਣੇ ਵਿਚਾਰ ਪੇਸ਼ ਕਰਨ ਦਾ। ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਤੁਸੀਂ ਸਾਰਿਆਂ ਨਾਲੋਂ ਜ਼ਿਆਦਾ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਜਗਬੀਰ ਸਿੰਘ ਜੀ ਦਾ। ਵਾਕਿਆ ਹੀ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ।